ਸਾਨੂੰ ਸੀਨੀਅਰ ਮੈਡੀਕਲ ਆਫੀਸਰ ਲੰਬੀ ਵੱਲੋਂ ਇੱਕ ਲੈਟਰ ਰਿਸੀਵ ਹੋਈ ਸੀ, ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਭੁੱਲਰ ਵਾਲੇ ਤੋਂ ਇੱਕ ਵਿਅਕਤੀ ਹੈਗਾ ਜਸਪ੍ਰੀਤ ਸਿੰਘ, ਜਿਹਦਾ ਜਿਹੜਾ ਬੀਮਾ ਯੋਜਨਾ ਕਾਰਡ ਆ ਉਹ ਬਣਾ ਰਿਹਾ ਹੈਗਾ ਲੋਕਾਂ ਤੋਂ ਪੇਮੈਂਟ ਲੈ ਕੇ। ਤੇ ਉਸੇ ਲੈਟਰ ਦੇ ਬਿਹਾਫ ਤੇ ਅਸੀਂ FIR number 18 ਜਿਹੜੀ ਹੈਗੀ ਆ ਦਰਜ ਕੀਤੀ ਹੈਗੀ ਕੱਲ੍ਹ। ਔਰ ਇਹਦੇ ਵਿੱਚ ਸਾਡੇ ਜਿਹੜੇ ਸੈਕਸ਼ਨ ਨੇ 318(4), 340(1), 336(2), 336 ਸਬ ਸੈਕਸ਼ਨ 3 204 BNS ਦੇ ਤਹਿਤ ਅਸੀਂ FIR ਦਰਜ ਕਰ ਲਈ ਔਰ ਅਗਲੀ ਤਫਤੀਸ਼ ਜਿਹੜੀ ਜਾਰੀ।
ਕੋਈ ਸੀਲ ਵੀ ਹੋਇਆ, ਸਮਾਨ ਵੀ ਕੋਈ ਸੀਲ ਕੀਤਾ ਗਿਆ ਜਾਂ ਕਿ ਉਹਦੀ ਗ੍ਰਿਫਤਾਰੀ ਵੀ ਹੋਈ ਹੈ ਇਸ ਨੂੰ ਲੈ ਕੇ?
ਨਹੀਂ, ਉਹਦੇ ਤੇ ਰੇਡ ਹੋਈ ਸੀਗੀ, ਪਰੰਤੂ ਜਦੋਂ ਉਹਨੂੰ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਸ਼ਾਇਦ ਉਹਨਾਂ ਨੂੰ ਵੀ ਲੈਟਰ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਲਿਖੀ ਹੈ, ਕਿਉਂਕਿ ਉਸ ਟੀਮ ਨੇ ਹੀ ਉਹਨੂੰ ਚੈੱਕ ਕਰ ਲਿਆ ਸੀ, ਤਾਂ that's why ਉਹ ਉਸ ਤੋਂ ਬਾਅਦ ਲਗਾਤਾਰ ਮਤਲਬ ਬੰਦ ਹੀ ਹੈਗਾ।
ਸਰਕਾਰ ਕਾਫੀ ਸਟ੍ਰਿਕਟ ਨਜ਼ਰ ਆ ਰਹੀ ਹੈਗੀ ਇਸ ਮਾਮਲੇ ਨੂੰ ਲੈ ਕੇ। ਮੰਤਰੀ ਸਾਹਿਬ ਦਾ ਇੱਕ ਸਟੇਟਮੈਂਟ ਵੀ ਆਈ ਹੈਗੀ ਹੈ ਕਿ ਲੰਬੀ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਕਿਸ ਤਰ੍ਹਾਂ ਦੀ ਉਹਨੂੰ ਹਦਾਇਤ ਕਰੋਗੇ, ਦੂਸਰੇ ਨੂੰ ਚੇਤਾਵਨੀ ਦਿਓਗੇ ਵੀ ਇਸ ਤਰ੍ਹਾਂ ਜੇ ਕਰਦਾ ਤਾਂ ਕੀ ਕਰੋਗੇ?
ਦੇਖੋ ਜੀ, ਕਿਸੇ ਨੂੰ ਵੀ ਇਹਦੀ ਨਾ ਇੱਕ ਪਰਮਿਸ਼ਨ ਵੀ ਹੁੰਦੀ ਹੈ, ਜੇ ਕਿਸੇ ਨੂੰ ਕਹਿੰਦੇ ਫੈਸਿਲਿਟੀ ਦੇਣੀ ਹੈ ਤਾਂ ਫਿਰ ਬਕਾਇਦਾ ਪਰਮਿਸ਼ਨ ਲੈ ਕੇ ਔਰ ਸਹੀ ਤਰੀਕੇ ਨਾਲ ਦਿੱਤੀ ਜਾਵੇ। ਅਸੀਂ ਇਹੋ ਹੀ ਅਗਾਹ ਕਰਾਂਗੇ ਵੀ ਇਸ ਤਰ੍ਹਾਂ ਦਾ ਰਿਸਕ ਨਾ ਲਿਆ ਜਾਵੇ। ਥੋੜ੍ਹੇ ਪੈਸਿਆਂ ਦੇ ਲਾਲਚ 'ਚ ਤਾਂ ਆਪਾਂ ਇਸ ਤਰ੍ਹਾਂ ਦਾ ਰਿਸਕ ਲੈਂਦੇ ਹਾਂ ਤਾਂ ਫਿਰ ਸ਼ੋਰ ਹੈ ਵੀ ਸਰਕਾਰ ਦੀ ਸਖਤੀ ਤੁਸੀਂ ਦੇਖ ਰਹੇ ਹੋ ਕਿ ਇਹਦੇ ਕਿਸੇ ਨੂੰ ਵੀ ਇਹਦੇ 'ਚ ਬਖਸ਼ਿਆ ਨਹੀਂ ਜਾਂਦਾ, ਬਕਾਇਦਾ FIR register ਹੋਊਗੀ ਔਰ ਜਿਹੜੇ ਸੈਂਟਰ ਆ ਉਹ ਸੀਲ ਕਰ ਦਿੱਤਾ ਜਾਊਗਾ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਕਿ
ਨਹੀਂ, ਫਿਲਹਾਲ ਰੇਡ ਹੋਈ ਹੈ ਜੀ, ਗ੍ਰਿਫਤਾਰੀ ਨਹੀਂ। ਸਾਨੂੰ ਸੀਨੀਅਰ ਮੈਡੀਕਲ ਆਫੀਸਰ ਲੰਬੀ ਵੱਲੋਂ ਇੱਕ ਲੈਟਰ ਰਿਸੀਵ ਹੋਈ ਸੀ, ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਭੁੱਲਰ ਵਾਲੇ ਤੋਂ ਇੱਕ ਵਿਅਕਤੀ ਹੈਗਾ ਜਸਪ੍ਰੀਤ ਸਿੰਘ, ਜਿਹਦਾ ਜਿਹੜਾ ਬੀਮਾ ਯੋਜਨਾ ਕਾਰਡ ਆ ਉਹ ਬਣਾ ਰਿਹਾ ਹੈਗਾ ਲੋਕਾਂ ਤੋਂ ਪੇਮੈਂਟ ਲੈ ਕੇ। ਤੇ ਉਸੇ ਲੈਟਰ ਦੇ ਬਿਹਾਫ ਤੇ ਅਸੀਂ FIR number 18 ਜਿਹੜੀ ਹੈਗੀ ਆ ਦਰਜ ਕੀਤੀ ਹੈਗੀ ਕੱਲ੍ਹ। ਔਰ ਇਹਦੇ ਵਿੱਚ ਸਾਡੇ ਜਿਹੜੇ ਸੈਕਸ਼ਨ ਨੇ 318(4), 340(1), 336(2), 336 ਸਬ ਸੈਕਸ਼ਨ 3 204 BNS ਦੇ ਤਹਿਤ ਅਸੀਂ FIR ਦਰਜ ਕਰ ਲਈ ਔਰ ਅਗਲੀ ਤਫਤੀਸ਼ ਜਿਹੜੀ ਜਾਰੀ।
ਕੋਈ ਸੀਲ ਵੀ ਹੋਇਆ, ਸਮਾਨ ਵੀ ਕੋਈ ਸੀਲ ਕੀਤਾ ਗਿਆ ਜਾਂ ਕਿ ਉਹਦੀ ਗ੍ਰਿਫਤਾਰੀ ਵੀ ਹੋਈ ਹੈ ਇਸ ਨੂੰ ਲੈ ਕੇ?
ਨਹੀਂ, ਉਹਦੇ ਤੇ ਰੇਡ ਹੋਈ ਸੀਗੀ, ਪਰੰਤੂ ਜਦੋਂ ਉਹਨੂੰ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਸ਼ਾਇਦ ਉਹਨਾਂ ਨੂੰ ਵੀ ਲੈਟਰ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਲਿਖੀ ਹੈ, ਕਿਉਂਕਿ ਉਸ ਟੀਮ ਨੇ ਹੀ ਉਹਨੂੰ ਚੈੱਕ ਕਰ ਲਿਆ ਸੀ, ਤਾਂ that's why ਉਹ ਉਸ ਤੋਂ ਬਾਅਦ ਲਗਾਤਾਰ ਮਤਲਬ ਬੰਦ ਹੀ ਹੈਗਾ।
ਸਰਕਾਰ ਕਾਫੀ ਸਟ੍ਰਿਕਟ ਨਜ਼ਰ ਆ ਰਹੀ ਹੈਗੀ ਇਸ ਮਾਮਲੇ ਨੂੰ ਲੈ ਕੇ। ਮੰਤਰੀ ਸਾਹਿਬ ਦਾ ਇੱਕ ਸਟੇਟਮੈਂਟ ਵੀ ਆਈ ਹੈਗੀ ਹੈ ਕਿ ਲੰਬੀ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਕਿਸ ਤਰ੍ਹਾਂ ਦੀ ਉਹਨੂੰ ਹਦਾਇਤ ਕਰੋਗੇ, ਦੂਸਰੇ ਨੂੰ ਚੇਤਾਵਨੀ ਦਿਓਗੇ ਵੀ ਇਸ ਤਰ੍ਹਾਂ ਜੇ ਕਰਦਾ ਤਾਂ ਕੀ ਕਰੋਗੇ?
ਦੇਖੋ ਜੀ, ਕਿਸੇ ਨੂੰ ਵੀ ਇਹਦੀ ਨਾ ਇੱਕ ਪਰਮਿਸ਼ਨ ਵੀ ਹੁੰਦੀ ਹੈ, ਜੇ ਕਿਸੇ ਨੂੰ ਕਹਿੰਦੇ ਫੈਸਿਲਿਟੀ ਦੇਣੀ ਹੈ ਤਾਂ ਫਿਰ ਬਕਾਇਦਾ ਪਰਮਿਸ਼ਨ ਲੈ ਕੇ ਔਰ ਸਹੀ ਤਰੀਕੇ ਨਾਲ ਦਿੱਤੀ ਜਾਵੇ। ਅਸੀਂ ਇਹੋ ਹੀ ਅਗਾਹ ਕਰਾਂਗੇ ਵੀ ਇਸ ਤਰ੍ਹਾਂ ਦਾ ਰਿਸਕ ਨਾ ਲਿਆ ਜਾਵੇ। ਥੋੜ੍ਹੇ ਪੈਸਿਆਂ ਦੇ ਲਾਲਚ 'ਚ ਤਾਂ ਆਪਾਂ ਇਸ ਤਰ੍ਹਾਂ ਦਾ ਰਿਸਕ ਲੈਂਦੇ ਹਾਂ ਤਾਂ ਫਿਰ ਸ਼ੋਰ ਹੈ ਵੀ ਸਰਕਾਰ ਦੀ ਸਖਤੀ ਤੁਸੀਂ ਦੇਖ ਰਹੇ ਹੋ ਕਿ ਇਹਦੇ ਕਿਸੇ ਨੂੰ ਵੀ ਇਹਦੇ 'ਚ ਬਖਸ਼ਿਆ ਨਹੀਂ ਜਾਂਦਾ, ਬਕਾਇਦਾ FIR register ਹੋਊਗੀ ਔਰ ਜਿਹੜੇ ਸੈਂਟਰ ਆ ਉਹ ਸੀਲ ਕਰ ਦਿੱਤਾ ਜਾਊਗਾ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਕਿ
ਨਹੀਂ, ਫਿਲਹਾਲ ਰੇਡ ਹੋਈ ਹੈ ਜੀ, ਗ੍ਰਿਫਤਾਰੀ ਨਹੀਂ।
ਸਾਨੂੰ ਸੀਨੀਅਰ ਮੈਡੀਕਲ ਆਫੀਸਰ ਲੰਬੀ ਵੱਲੋਂ ਇੱਕ ਲੈਟਰ ਰਿਸੀਵ ਹੋਈ ਸੀ, ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਭੁੱਲਰ ਵਾਲੇ ਤੋਂ ਇੱਕ ਵਿਅਕਤੀ ਹੈਗਾ ਜਸਪ੍ਰੀਤ ਸਿੰਘ, ਜਿਹਦਾ ਜਿਹੜਾ ਬੀਮਾ ਯੋਜਨਾ ਕਾਰਡ ਹੈ ਉਹ ਬਣਾ ਰਿਹਾ ਹੈਗਾ ਲੋਕਾਂ ਤੋਂ ਪੇਮੈਂਟ ਲੈ ਕੇ, ਤੇ ਉਸੇ ਲੈਟਰ ਦੇ ਬਿਹਾਫ ਤੇ ਅਸੀਂ FIR number 18 ਜਿਹੜੀ ਹੈਗੀ ਆ ਦਰਜ ਕੀਤੀ ਹੈਗੀ ਕੱਲ੍ਹ। ਔਰ ਇਹਦੇ ਵਿੱਚ ਸਾਡੇ ਜਿਹੜੇ ਸੈਕਸ਼ਨ ਨੇ 318 4, 340 1, 336 2, 336 ਸਬ ਸੈਕਸ਼ਨ 3 204 BNS ਦੇ ਤਹਿਤ ਅਸੀਂ FIR ਦਰਜ ਕਰ ਲਈ ਔਰ ਅਗਲੀ ਤਫਤੀਸ਼ ਜਿਹੜੀ ਜਾਰੀ।
ਕੋਈ ਸੀਲ ਵੀ ਹੋਇਆ, ਸਮਾਨ ਵੀ ਕੋਈ ਸੀਲ ਕੀਤਾ ਗਿਆ ਜਾਂ ਕਿ ਉਹਦੀ ਗ੍ਰਿਫਤਾਰੀ ਵੀ ਹੋਈ ਇਸ ਨੂੰ ਲੈ ਕੇ?
ਨਹੀਂ, ਉਹਦੇ ਤੇ ਰੇਡ ਹੋਈ ਸੀਗੀ, ਪਰੰਤੂ ਜਦੋਂ ਉਹਨੂੰ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਸ਼ਾਇਦ ਉਹਨਾਂ ਨੂੰ ਵੀ ਲੈਟਰ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਲਿਖੀ ਹੈ, ਕਿਉਂਕਿ ਉਸ ਟੀਮ ਨੇ ਹੀ ਉਹਨੂੰ ਚੈੱਕ ਕਰ ਲਿਆ ਸੀ, ਤਾਂ that's why ਉਹ ਉਸ ਤੋਂ ਬਾਅਦ ਲਗਾਤਾਰ ਮਤਲਬ ਬੰਦ ਹੀ ਹੈਗਾ।
ਸਰਕਾਰ ਕਾਫੀ ਸਟ੍ਰਿਕਟ ਨਜ਼ਰ ਆ ਰਹੀ ਹੈਗੀ ਇਸ ਮਾਮਲੇ ਨੂੰ ਲੈ ਕੇ। ਇੱਕ ਮੰਤਰੀ ਸਾਹਿਬ ਦਾ ਇੱਕ ਸਟੇਟਮੈਂਟ ਵੀ ਆਈ ਹੈਗੀ ਹੈ ਕਿ ਲੰਬੀ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਕਿਸ ਤਰ੍ਹਾਂ ਦੀ ਉਹਨੂੰ ਹਦਾਇਤ ਕਰੋਗੇ, ਦੂਸਰੇ ਨੂੰ ਚੇਤਾਵਨੀ ਦਿਓਗੇ ਵੀ ਇਸ ਤਰ੍ਹਾਂ ਜੇ ਕਰਦਾ ਤਾਂ ਕੀ ਕਰੋਗੇ?
ਦੇਖੋ ਜੀ, ਕਿਸੇ ਨੂੰ ਵੀ ਇਹਦੀ ਨਾ ਇੱਕ ਪਰਮਿਸ਼ਨ ਵੀ ਹੁੰਦੀ ਹੈ, ਜੇ ਕਿਸੇ ਨੂੰ ਕਹਿੰਦੇ ਫੈਸਿਲਿਟੀ ਦੇਣੀ ਹੈ ਤਾਂ ਫਿਰ ਬਕਾਇਦਾ ਪਰਮਿਸ਼ਨ ਲੈ ਕੇ ਔਰ ਸਹੀ ਤਰੀਕੇ ਨਾਲ ਦਿੱਤੀ ਜਾਵੇ। ਅਸੀਂ ਇਹੋ ਹੀ ਅਗਾਹ ਕਰਾਂਗੇ ਵੀ ਇਸ ਤਰ੍ਹਾਂ ਦਾ ਰਿਸਕ ਨਾ ਲਿਆ ਜਾਵੇ। ਥੋੜ੍ਹੇ ਪੈਸਿਆਂ ਦੇ ਲਾਲਚ 'ਚ ਤਾਂ ਆਪਾਂ ਇਸ ਤਰ੍ਹਾਂ ਦਾ ਰਿਸਕ ਲੈਂਦੇ ਹਾਂ ਤਾਂ ਫਿਰ ਸ਼ੋਰ ਹੈ ਵੀ ਸਰਕਾਰ ਦੀ ਸਖਤੀ ਤੁਸੀਂ ਦੇਖ ਰਹੇ ਹੋ ਕਿ ਇਹਦੇ ਕਿਸੇ ਨੂੰ ਵੀ ਇਹਦੇ 'ਚ ਬਖਸ਼ਿਆ ਨਹੀਂ ਜਾਂਦਾ, ਬਕਾਇਦਾ FIR register ਹੋਊਗੀ ਔਰ ਜਿਹੜੇ ਸੈਂਟਰ ਆ ਉਹ ਸੀਲ ਕਰ ਦਿੱਤਾ ਜਾਊਗਾ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਕਿ?
ਨਹੀਂ, ਫਿਲਹਾਲ ਰੇਡ ਹੋਈ ਹੈ ਜੀ, ਗ੍ਰਿਫਤਾਰੀ ਨਹੀਂ। ਸਾਨੂੰ ਸੀਨੀਅਰ ਮੈਡੀਕਲ ਆਫੀਸਰ ਲੰਬੀ ਵੱਲੋਂ ਇੱਕ ਲੈਟਰ ਰਿਸੀਵ ਹੋਈ ਸੀ, ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਭੁੱਲਰ ਵਾਲੇ ਤੋਂ ਇੱਕ ਵਿਅਕਤੀ ਹੈਗਾ ਜਸਪ੍ਰੀਤ ਸਿੰਘ, ਜਿਹਦਾ ਜਿਹੜਾ ਬੀਮਾ ਯੋਜਨਾ ਕਾਰਡ ਹੈ ਉਹ ਬਣਾ ਰਿਹਾ ਹੈਗਾ ਲੋਕਾਂ ਤੋਂ ਪੇਮੈਂਟ ਲੈ ਕੇ, ਤੇ ਉਸੇ ਲੈਟਰ ਦੇ ਬਿਹਾਫ ਤੇ ਅਸੀਂ FIR number 18 ਜਿਹੜੀ ਹੈਗੀ ਆ ਦਰਜ ਕੀਤੀ ਹੈਗੀ ਕੱਲ੍ਹ। ਔਰ ਇਹਦੇ ਵਿੱਚ ਸਾਡੇ ਜਿਹੜੇ ਸੈਕਸ਼ਨ ਨੇ 318 4, 340 1, 336 2, 336 ਸਬ ਸੈਕਸ਼ਨ 3 204 BNS ਦੇ ਤਹਿਤ ਅਸੀਂ FIR ਦਰਜ ਕਰ ਲਈ ਔਰ ਅਗਲੀ ਤਫਤੀਸ਼ ਜਿਹੜੀ ਜਾਰੀ।
ਕੋਈ ਸੀਲ ਵੀ ਹੋਇਆ, ਸਮਾਨ ਵੀ ਕੋਈ ਸੀਲ ਕੀਤਾ ਗਿਆ ਜਾਂ ਕਿ ਉਹਦੀ ਗ੍ਰਿਫਤਾਰੀ ਵੀ ਹੋਈ ਇਸ ਨੂੰ ਲੈ ਕੇ?
ਨਹੀਂ, ਉਹਦੇ ਤੇ ਰੇਡ ਹੋਈ ਸੀਗੀ, ਪਰੰਤੂ ਜਦੋਂ ਉਹਨੂੰ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਸ਼ਾਇਦ ਉਹਨਾਂ ਨੂੰ ਵੀ ਲੈਟਰ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਲਿਖੀ ਹੈ, ਕਿਉਂਕਿ ਉਸ ਟੀਮ ਨੇ ਹੀ ਉਹਨੂੰ ਚੈੱਕ ਕਰ ਲਿਆ ਸੀ, ਤਾਂ that's why ਉਹ ਉਸ ਤੋਂ ਬਾਅਦ ਲਗਾਤਾਰ ਮਤਲਬ ਬੰਦ ਹੀ ਹੈਗਾ।
ਸਰਕਾਰ ਕਾਫੀ ਸਟ੍ਰਿਕਟ ਨਜ਼ਰ ਆ ਰਹੀ ਹੈਗੀ ਇਸ ਮਾਮਲੇ ਨੂੰ ਲੈ ਕੇ। ਇੱਕ ਮੰਤਰੀ ਸਾਹਿਬ ਦਾ ਇੱਕ ਸਟੇਟਮੈਂਟ ਵੀ ਆਈ ਹੈਗੀ ਹੈ ਕਿ ਲੰਬੀ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਕਿਸ ਤਰ੍ਹਾਂ ਦੀ ਉਹਨੂੰ ਹਦਾਇਤ ਕਰੋਗੇ, ਦੂਸਰੇ ਨੂੰ ਚੇਤਾਵਨੀ ਦਿਓਗੇ ਵੀ ਇਸ ਤਰ੍ਹਾਂ ਜੇ ਕਰਦਾ ਤਾਂ ਕੀ ਕਰੋਗੇ?
ਦੇਖੋ ਜੀ, ਕਿਸੇ ਨੂੰ ਵੀ ਇਹਦੀ ਨਾ ਇੱਕ ਪਰਮਿਸ਼ਨ ਵੀ ਹੁੰਦੀ ਹੈ, ਜੇ ਕਿਸੇ ਨੂੰ ਕਹਿੰਦੇ ਫੈਸਿਲਿਟੀ ਦੇਣੀ ਹੈ ਤਾਂ ਫਿਰ ਬਕਾਇਦਾ ਪਰਮਿਸ਼ਨ ਲੈ ਕੇ ਔਰ ਸਹੀ ਤਰੀਕੇ ਨਾਲ ਦਿੱਤੀ ਜਾਵੇ। ਅਸੀਂ ਇਹੋ ਹੀ ਅਗਾਹ ਕਰਾਂਗੇ ਵੀ ਇਸ ਤਰ੍ਹਾਂ ਦਾ ਰਿਸਕ ਨਾ ਲਿਆ ਜਾਵੇ। ਥੋੜ੍ਹੇ ਪੈਸਿਆਂ ਦੇ ਲਾਲਚ 'ਚ ਤਾਂ ਆਪਾਂ ਇਸ ਤਰ੍ਹਾਂ ਦਾ ਰਿਸਕ ਲੈਂਦੇ ਹਾਂ ਤਾਂ ਫਿਰ ਸ਼ੋਰ ਹੈ ਵੀ ਸਰਕਾਰ ਦੀ ਸਖਤੀ ਤੁਸੀਂ ਦੇਖ ਰਹੇ ਹੋ ਕਿ ਇਹਦੇ ਕਿਸੇ ਨੂੰ ਵੀ ਇਹਦੇ 'ਚ ਬਖਸ਼ਿਆ ਨਹੀਂ ਜਾਂਦਾ, ਬਕਾਇਦਾ FIR register ਹੋਊਗੀ ਔਰ ਜਿਹੜੇ ਸੈਂਟਰ ਆ ਉਹ ਸੀਲ ਕਰ ਦਿੱਤਾ ਜਾਊਗਾ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਕਿ?
ਨਹੀਂ, ਫਿਲਹਾਲ ਰੇਡ ਹੋਈ ਹੈ ਜੀ, ਗ੍ਰਿਫਤਾਰੀ ਨਹੀਂ।
ਸਾਨੂੰ ਸੀਨੀਅਰ ਮੈਡੀਕਲ ਆਫੀਸਰ ਲੰਬੀ ਵੱਲੋਂ ਇੱਕ ਲੈਟਰ ਰਿਸੀਵ ਹੋਈ ਸੀ, ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਭੁੱਲਰ ਵਾਲੇ ਤੋਂ ਇੱਕ ਵਿਅਕਤੀ ਹੈਗਾ ਜਸਪ੍ਰੀਤ ਸਿੰਘ, ਜਿਹਦਾ ਜਿਹੜਾ ਬੀਮਾ ਯੋਜਨਾ ਕਾਰਡ ਆ ਉਹ ਬਣਾ ਰਿਹਾ ਹੈਗਾ ਲੋਕਾਂ ਤੋਂ ਪੇਮੈਂਟ ਲੈ ਕੇ, ਤੇ ਉਸੇ ਲੈਟਰ ਦੇ ਬਿਹਾਫ ਤੇ ਅਸੀਂ FIR number 18 ਜਿਹੜੀ ਹੈਗੀ ਆ ਦਰਜ ਕੀਤੀ ਹੈਗੀ ਆ ਕੱਲ੍ਹ। ਔਰ ਇਹਦੇ ਵਿੱਚ ਸਾਡੇ ਜਿਹੜੇ ਸੈਕਸ਼ਨ ਨੇ 318(4), 340(1), 336(2), 336 sub section 3 204 BNS ਦੇ ਤਹਿਤ ਅਸੀਂ FIR ਦਰਜ ਕਰ ਲਈ ਔਰ ਅਗਲੀ ਤਫਤੀਸ਼ ਜਿਹੜੀ ਜਾਰੀ।
ਕੋਈ ਸੀਲ ਵੀ ਹੋਇਆ, ਸਮਾਨ ਵੀ ਕੋਈ ਸੀਲ ਕੀਤਾ ਗਿਆ ਜਾਂ ਕਿ ਉਹਦੀ ਗ੍ਰਿਫਤਾਰੀ ਵੀ ਹੋਈ ਹੈ ਇਸ ਨੂੰ ਲੈ ਕੇ?
ਨਹੀਂ, ਉਹਦੇ ਤੇ ਰੇਡ ਹੋਈ ਸੀਗੀ, ਪਰੰਤੂ ਜਦੋਂ ਉਹਨੂੰ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਸ਼ਾਇਦ ਉਹਨਾਂ ਨੂੰ ਵੀ ਲੈਟਰ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਲਿਖੀ ਹੈ, ਕਿਉਂਕਿ ਉਸ ਟੀਮ ਨੇ ਹੀ ਉਹਨੂੰ ਚੈੱਕ ਕਰ ਲਿਆ ਸੀ, ਤਾਂ that's why ਉਹ ਉਸ ਤੋਂ ਬਾਅਦ ਲਗਾਤਾਰ ਮਤਲਬ ਬੰਦ ਹੀ ਹੈਗਾ।
ਸਰਕਾਰ ਕਾਫੀ ਸਟ੍ਰਿਕਟ ਨਜ਼ਰ ਆ ਰਹੀ ਹੈਗੀ ਇਸ ਮਾਮਲੇ ਨੂੰ ਲੈ ਕੇ। ਇੱਕ ਮੰਤਰੀ ਸਾਹਿਬ ਦਾ ਇੱਕ ਸਟੇਟਮੈਂਟ ਵੀ ਆਈ ਹੈਗੀ ਹੈ ਕਿ ਲੰਬੀ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਕਿਸ ਤਰ੍ਹਾਂ ਦੀ ਉਹਨੂੰ ਹਦਾਇਤ ਕਰੋਗੇ, ਦੂਸਰੇ ਨੂੰ ਚੇਤਾਵਨੀ ਦਿਓਗੇ ਵੀ ਇਸ ਤਰ੍ਹਾਂ ਜੇ ਕਰਦਾ ਤਾਂ ਕੀ ਕਰੋਗੇ?
ਦੇਖੋ ਜੀ, ਕਿਸੇ ਨੂੰ ਵੀ ਇਹਦੀ ਨਾ ਇੱਕ ਪਰਮਿਸ਼ਨ ਵੀ ਹੁੰਦੀ ਹੈ, ਜੇ ਕਿਸੇ ਨੂੰ ਕਹਿੰਦੇ ਫੈਸਿਲਿਟੀ ਦੇਣੀ ਹੈ ਤਾਂ ਫਿਰ ਬਕਾਇਦਾ ਪਰਮਿਸ਼ਨ ਲੈ ਕੇ ਔਰ ਸਹੀ ਤਰੀਕੇ ਨਾਲ ਦਿੱਤੀ ਜਾਵੇ। ਅਸੀਂ ਇਹੋ ਹੀ ਅਗਾਹ ਕਰਾਂਗੇ ਵੀ ਇਸ ਤਰ੍ਹਾਂ ਦਾ ਰਿਸਕ ਨਾ ਲਿਆ ਜਾਵੇ। ਥੋੜ੍ਹੇ ਪੈਸਿਆਂ ਦੇ ਲਾਲਚ 'ਚ ਤਾਂ ਆਪਾਂ ਇਸ ਤਰ੍ਹਾਂ ਦਾ ਰਿਸਕ ਲੈਂਦੇ ਹਾਂ ਤਾਂ ਫਿਰ ਸ਼ੋਰ ਹੈ ਵੀ ਸਰਕਾਰ ਦੀ ਸਖਤੀ ਤੁਸੀਂ ਦੇਖ ਰਹੇ ਹੋ ਕਿ ਇਹਦੇ ਕਿਸੇ ਨੂੰ ਵੀ ਇਹਦੇ 'ਚ ਬਖਸ਼ਿਆ ਨਹੀਂ ਜਾਂਦਾ, ਬਕਾਇਦਾ FIR register ਹੋਊਗੀ ਔਰ ਜਿਹੜੇ ਸੈਂਟਰ ਆ ਉਹ ਸੀਲ ਕਰ ਦਿੱਤਾ ਜਾਊਗਾ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਪਹਿਲੇ ਫਿਲਹਾਲ?
ਨਹੀਂ, ਫਿਲਹਾਲ ਰੇਡ ਹੋਈ ਹੈ ਜੀ, ਗ੍ਰਿਫਤਾਰੀ ਨਹੀਂ। ਸਾਨੂੰ ਸੀਨੀਅਰ ਮੈਡੀਕਲ ਆਫੀਸਰ ਲੰਬੀ ਵੱਲੋਂ ਇੱਕ ਲੈਟਰ ਰਿਸੀਵ ਹੋਈ ਸੀ, ਜਿਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਭੁੱਲਰ ਵਾਲੇ ਤੋਂ ਇੱਕ ਵਿਅਕਤੀ ਹੈਗਾ ਜਸਪ੍ਰੀਤ ਸਿੰਘ, ਜਿਹਦਾ ਜਿਹੜਾ ਬੀਮਾ ਯੋਜਨਾ ਕਾਰਡ ਆ ਉਹ ਬਣਾ ਰਿਹਾ ਹੈਗਾ ਲੋਕਾਂ ਤੋਂ ਪੇਮੈਂਟ ਲੈ ਕੇ, ਤੇ ਉਸੇ ਲੈਟਰ ਦੇ ਬਿਹਾਫ ਤੇ ਅਸੀਂ FIR number 18 ਜਿਹੜੀ ਹੈਗੀ ਆ ਦਰਜ ਕੀਤੀ ਹੈਗੀ ਆ ਕੱਲ੍ਹ। ਔਰ ਇਹਦੇ ਵਿੱਚ ਸਾਡੇ ਜਿਹੜੇ ਸੈਕਸ਼ਨ ਨੇ 318(4), 340(1), 336(2), 336 sub section 3 204 BNS ਦੇ ਤਹਿਤ ਅਸੀਂ FIR ਦਰਜ ਕਰ ਲਈ ਔਰ ਅਗਲੀ ਤਫਤੀਸ਼ ਜਿਹੜੀ ਜਾਰੀ।
ਕੋਈ ਸੀਲ ਵੀ ਹੋਇਆ, ਸਮਾਨ ਵੀ ਕੋਈ ਸੀਲ ਕੀਤਾ ਗਿਆ ਜਾਂ ਕਿ ਉਹਦੀ ਗ੍ਰਿਫਤਾਰੀ ਵੀ ਹੋਈ ਹੈ ਇਸ ਨੂੰ ਲੈ ਕੇ?
ਨਹੀਂ, ਉਹਦੇ ਤੇ ਰੇਡ ਹੋਈ ਸੀਗੀ, ਪਰੰਤੂ ਜਦੋਂ ਉਹਨੂੰ ਉਸ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਸ਼ਾਇਦ ਉਹਨਾਂ ਨੂੰ ਵੀ ਲੈਟਰ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਲਿਖੀ ਹੈ, ਕਿਉਂਕਿ ਉਸ ਟੀਮ ਨੇ ਹੀ ਉਹਨੂੰ ਚੈੱਕ ਕਰ ਲਿਆ ਸੀ, ਤਾਂ that's why ਉਹ ਉਸ ਤੋਂ ਬਾਅਦ ਲਗਾਤਾਰ ਮਤਲਬ ਬੰਦ ਹੀ ਹੈਗਾ।
ਸਰਕਾਰ ਕਾਫੀ ਸਟ੍ਰਿਕਟ ਨਜ਼ਰ ਆ ਰਹੀ ਹੈਗੀ ਇਸ ਮਾਮਲੇ ਨੂੰ ਲੈ ਕੇ। ਇੱਕ ਮੰਤਰੀ ਸਾਹਿਬ ਦਾ ਇੱਕ ਸਟੇਟਮੈਂਟ ਵੀ ਆਈ ਹੈਗੀ ਹੈ ਕਿ ਲੰਬੀ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਕਿਸ ਤਰ੍ਹਾਂ ਦੀ ਉਹਨੂੰ ਹਦਾਇਤ ਕਰੋਗੇ, ਦੂਸਰੇ ਨੂੰ ਚੇਤਾਵਨੀ ਦਿਓਗੇ ਵੀ ਇਸ ਤਰ੍ਹਾਂ ਜੇ ਕਰਦਾ ਤਾਂ ਕੀ ਕਰੋਗੇ?
ਦੇਖੋ ਜੀ, ਕਿਸੇ ਨੂੰ ਵੀ ਇਹਦੀ ਨਾ ਇੱਕ ਪਰਮਿਸ਼ਨ ਵੀ ਹੁੰਦੀ ਹੈ, ਜੇ ਕਿਸੇ ਨੂੰ ਕਹਿੰਦੇ ਫੈਸਿਲਿਟੀ ਦੇਣੀ ਹੈ ਤਾਂ ਫਿਰ ਬਕਾਇਦਾ ਪਰਮਿਸ਼ਨ ਲੈ ਕੇ ਔਰ ਸਹੀ ਤਰੀਕੇ ਨਾਲ ਦਿੱਤੀ ਜਾਵੇ। ਅਸੀਂ ਇਹੋ ਹੀ ਅਗਾਹ ਕਰਾਂਗੇ ਵੀ ਇਸ ਤਰ੍ਹਾਂ ਦਾ ਰਿਸਕ ਨਾ ਲਿਆ ਜਾਵੇ। ਥੋੜ੍ਹੇ ਪੈਸਿਆਂ ਦੇ ਲਾਲਚ 'ਚ ਤਾਂ ਆਪਾਂ ਇਸ ਤਰ੍ਹਾਂ ਦਾ ਰਿਸਕ ਲੈਂਦੇ ਹਾਂ ਤਾਂ ਫਿਰ ਸ਼ੋਰ ਹੈ ਵੀ ਸਰਕਾਰ ਦੀ ਸਖਤੀ ਤੁਸੀਂ ਦੇਖ ਰਹੇ ਹੋ ਕਿ ਇਹਦੇ ਕਿਸੇ ਨੂੰ ਵੀ ਇਹਦੇ 'ਚ ਬਖਸ਼ਿਆ ਨਹੀਂ ਜਾਂਦਾ, ਬਕਾਇਦਾ FIR register ਹੋਊਗੀ ਔਰ ਜਿਹੜੇ ਸੈਂਟਰ ਆ ਉਹ ਸੀਲ ਕਰ ਦਿੱਤਾ ਜਾਊਗਾ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਪਹਿਲੇ ਫਿਲਹਾਲ?
ਨਹੀਂ, ਫਿਲਹਾਲ ਰੇਡ ਹੋਈ ਹੈ ਜੀ, ਗ੍ਰਿਫਤਾਰੀ ਨਹੀਂ।